ਜਿਹੜਾ Rahul Gandhi ਨੇ ਇਹ ਲਿਆਂਦਾ ਹੈਗਾ, ਸੋ ਮੈਨੂੰ ਐਜ਼ ਏ ਪੱਤਰਕਾਰ ਪਹਿਲਾਂ ਤੋਂ ਹੀ ਇਹ ਸ਼ੱਕ ਹੋ ਰਿਹਾ ਸੀਗਾ, ਕਿਉਂਕਿ ਲੋਕ ਸਭਾ ਚੋਣਾਂ ਤੋਂ ਬਾਅਦ ਹਰਿਆਣਾ ਔਰ ਮਹਾਰਾਸ਼ਟਰ ਚੋਣਾਂ ਭਾਰਤੀ ਜਨਤਾ ਪਾਰਟੀ ਕਿਸੇ ਵੀ ਹਾਲਤ ਦੇ ਵਿੱਚ ਜਿੱਤਣ ਦੀ ਸਥਿਤੀ ਵਿੱਚ ਨਹੀਂ ਸੀ, ਹਨਾ।
ਹੂੰ ਹੂੰ ਜੀ।
ਔਰ ਮੈਂ ਇਹ ਵੀ ਕਹਿਣਾ ਚਾਹੁੰਦਾ ਹੈਗਾ ਵੀ ਜਿਸ ਰਾਹ ਤੇ ਭਾਰਤੀ ਜਨਤਾ ਪਾਰਟੀ ਹੁਣ ਪੈ ਗਈ ਹੋਈ ਆ, ਇਹਦੇ ਵਿੱਚੋਂ, ਕਿਉਂਕਿ ਇਹ ਡੈਮੋਕ੍ਰੈਟਿਕ ਸੈਟਅਪ 'ਚ ਨਹੀਂ ਹੈਗੀ ਹੁਣ, ਹਨਾ।
ਹੂੰ ਹੂੰ ਹੂੰ
ਸੋ ਭਾਰਤੀ ਜਨਤਾ ਪਾਰਟੀ ਜਿਸ ਰਾਹ ਤੇ ਪਈ ਹੈਗੀ ਆ, ਇਹਦੇ ਚੋਂ ਇਹਨੂੰ ਹਰਾਉਣਾ ਹੁਣ ਮੁਸ਼ਕਲ ਆ, ਅਸੰਭਵ ਆ, ਕਿਉਂਕਿ ਇਹ ਹੁਣ ਇਮਾਨਦਾਰੀ ਨਾਲ ਜਿੱਤਾਂ ਹਾਸਲ ਨਹੀਂ ਕਰ ਰਹੇ, ਇਹ ਬੇਈਮਾਨੀ ਨਾਲ ਜਿਹੜੀਆਂ ਜਿੱਤਾਂ ਨੇ ਹਾਸਲ ਕਰ ਰਹੇ ਹੈਗੇ।
ਹੂੰ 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 ਹੂੰ
ਸੋ Rahul Gandhi ਨੇ ਵੱਡਾ ਲੇਖ ਲਿਖਿਆ ਹੈਗਾ ਵੀ ਜਿਹੜਾ ਇਹ ਸਾਰਾ ਕੁਝ ਵਾਪਰਿਆ ਹੈਗਾ। ਸੋ Rahul Gandhi ਕਹਿੰਦੇ ਵੀ ਕਈ ਕਿਸਮ ਦਾ ਇਹਦੇ ਵਿੱਚ ਸਰਗਰਮੀ ਹੁੰਦੀ। ਉੱਥੇ ਇਹਨਾਂ ਨੇ ਗੜਬੜਾਂ ਸ਼ੁਰੂ ਕਰ ਦਿੱਤੀਆਂ, ਇੱਕ ਨਵਾਂ ਕਾਨੂੰਨ ਲਿਆਂਦਾ ਸੁਪਰੀਮ ਕੋਰਟ ਦੇ ਹੁਕਮਾਂ ਨੂੰ ਪਰੇ ਕਰਕੇ, ਉਹਦੇ ਵਿੱਚੋਂ ਚੀਫ ਜਸਟਿਸ ਨੂੰ ਬਾਹਰ ਕੱਢ ਦਿੱਤਾ ਤੇ ਆਪਣਾ ਇੱਕ ਮੰਤਰੀ ਲਾ ਲਿਆ, ਜਿਹੜਾ ਕਿ ਗ੍ਰਹਿ ਮੰਤਰੀ ਨੂੰ ਪਾ ਲਿਆ ਗਿਆ।
ਕੈਬਨਿਟ ਮੰਤਰੀ ਪਾ ਜੀ।
ਹੁਣ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਦੋ ਜਣੇ ਹੋ ਗਏ, ਵਿਰੋਧੀ ਧਿਰ ਦਾ ਨੇਤਾ ਇਕੱਲਾ ਰਹਿ ਗਿਆ, ਦੋ ਜਣਿਆਂ ਦੀ ਚੱਲੀ, ਉਹਨਾਂ ਨੇ ਆਪਣਾ ਚੋਣ ਕਮਿਸ਼ਨਰ ਲਾ ਲਿਆ।
ਤੇ ਆਪੋਜੀਸ਼ਨ ਦਾ ਜੀ। ਹੂੰ
ਚੋਣ ਕਮਿਸ਼ਨ ਜਿਹੜਾ ਲਾਇਆ, ਉਹਨਾਂ ਦੋਹਾਂ ਚੋਣ ਕਮਿਸ਼ਨਰਾਂ ਦੇ ਚਿਹਰਿਆਂ ਤੋਂ ਪੜ੍ਹਿਆ ਜਾ ਸਕਦਾ ਵੀ ਉਹ ਡਰ ਦੀ ਹਾਲਾਤ ਵਿੱਚ ਕੰਮ ਕਰ ਰਹੇ ਹੈਗੇ ਆ।
ਹੂੰ ਹੂੰ ਹੂੰ
ਹੁਣ Rahul Gandhi ਨੇ ਜਿਹੜੇ ਅੰਕੜੇ ਦਿੱਤੇ ਹੈਗੇ ਆ, ਉਹ ਕਹਿੰਦਾ ਵੀ ਮੈਂ ਮਹਾਰਾਸ਼ਟਰ ਦੀ ਤੁਹਾਨੂੰ ਉਦਾਹਰਨ ਦਿੰਦਾ ਹੈਗਾ। 2019 ਦੀਆਂ ਚੋਣਾਂ ਵਿੱਚ ਮਹਾਰਾਸ਼ਟਰ ਦੀ ਕੁੱਲ ਵੋਟ ਸੀਗੇ 8.9 ਕਰੋੜ, it means 8 crore ਤੇ 90 ਲੱਖ, ਹਨਾ।
90 ਲੱਖ ਜੀ।
2024 ਦੀਆਂ ਚੋਣਾਂ ਵਿੱਚ ਜਿਹੜੇ ਵੋਟਰ ਆ ਉਹ ਹੋ ਗਏ 9 ਕਰੋੜ ਤੇ 29 ਲੱਖ, ਹਨਾ।
ਹੂੰ ਹੂੰ
ਵੀ ਥੋੜਾ ਜਿਹਾ ਜਿਹੜਾ ਫਰਕ ਆ ਉਹ ਪੈਣਾ ਸੀ ਕਿਉਂਕਿ ਨਵੇਂ ਵੋਟਰ ਆ ਜਿਹੜੇ ਸ਼ਾਮਲ ਹੋ ਜਾਂਦੇ ਆ।
ਜੀ, ਪਾਪੂਲੇਸ਼ਨ ਜੀ।
ਉਹ ਕਹਿੰਦਾ ਵੀ ਨਵੰਬਰ 2024 ਵਿੱਚ ਇਹ ਵੋਟਰ ਹੋ ਗਏ 9 ਕਰੋੜ 70 ਲੱਖ, ਜੂਨ ਵਿੱਚ 9 ਕਰੋੜ 29 ਲੱਖ ਤੇ ਨਵੰਬਰ ਵਿੱਚ 9 ਕਰੋੜ 70 ਲੱਖ ਹੋ ਜਾਂਦੇ ਆ।
ਹੂੰ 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 ਮਤਲਬ ਉਹ ਜਿਹੜਾ 40 ਲੱਖ ਇੱਥੇ ਵੱਧ ਗਿਆ, 41 ਲੱਖ ਵੱਧ ਗਿਆ ਜੀ।
ਹਾਂ, 41 ਲੱਖ ਵਧਾਤਾ। ਉਹ ਕਹਿੰਦੇ ਵੀ 19 ਤੋਂ ਲੈ ਕੇ 24 ਤੱਕ ਸਿਰਫ 31 ਲੱਖ ਵੋਟਰ ਵਧੇ ਆ 5 ਸਾਲਾਂ 'ਚ, ਤੇ 5 ਮਹੀਨਿਆਂ 'ਚ 41 ਲੱਖ ਵੋਟਰ ਵਧ ਗਿਆ, ਜਿਹੜਾ ਕਿ ਬੋਗਸ ਪਾਇਆ ਗਿਆ।
ਜੀ ਜੀ। ਹੂੰ ਹੂੰ ਗੱਲਬਾਤ ਕਰ ਲੈਂਦੇ ਹਾਂ Rahul Gandhi ਹੁਣਾਂ ਦੀ, ਜਿਨ੍ਹਾਂ ਦੇ ਵੱਲੋਂ ਕਿ ਜਿਹੜੀਆਂ ਭਾਰਤ ਦੇ ਵਿੱਚ ਚੋਣਾਂ ਹੋਈਆਂ ਨੇ ਉਹਨਾਂ ਨੂੰ ਲੈ ਕੇ ਕੁਝ ਖੁਲਾਸੇ ਜਿਹੜੇ ਆਪਣੇ ਇੱਕ ਲੇਖ ਦੇ ਵਿੱਚ ਡੀਟੇਲਡ ਕੀਤੇ ਗਏ ਹਨ। ਸਰਦਾਰ ਅਵਤਾਰ ਸਿੰਘ ਜੀ, ਕੀ ਕੁਝ ਇਸ ਦੇ ਵਿੱਚ ਸੱਚਾਈ ਹੈ, ਕੀ ਕੁਝ ਕਹੋਗੇ ਤੁਸੀਂ ਜੋ ਕੁਝ ਉਹਨਾਂ ਦੇ ਵੱਲੋਂ ਲੇਖ ਦੇ ਵਿੱਚ ਲਿਖਿਆ?
ਹਾਂਜੀ, ਇਹ ਜਿਹੜਾ Rahul Gandhi ਨੇ ਇਹ ਲਿਆਂਦਾ ਹੈਗਾ, ਸੋ ਮੈਨੂੰ ਐਜ਼ ਏ ਪੱਤਰਕਾਰ ਪਹਿਲਾਂ ਤੋਂ ਹੀ ਇਹ ਸ਼ੱਕ ਹੋ ਰਿਹਾ ਸੀਗਾ, ਕਿਉਂਕਿ ਲੋਕ ਸਭਾ ਚੋਣਾਂ ਤੋਂ ਬਾਅਦ ਹਰਿਆਣਾ ਔਰ ਮਹਾਰਾਸ਼ਟਰ ਚੋਣਾਂ ਭਾਰਤੀ ਜਨਤਾ ਪਾਰਟੀ ਕਿਸੇ ਵੀ ਹਾਲਤ ਦੇ ਵਿੱਚ ਜਿੱਤਣ ਦੀ ਸਥਿਤੀ ਵਿੱਚ ਨਹੀਂ ਸੀ, ਹਨਾ।
ਹੂੰ ਹੂੰ ਜੀ।
ਸੋ ਹਰਿਆਣੇ ਵਿੱਚੋਂ 90 ਸੀਟਾਂ ਚੋਂ 60 ਸੀਟਾਂ ਤੇ Congress ਆ ਜਿਹੜੀ ਜਿੱਤ ਰਹੀ ਸੀਗੀ, ਸੋ ਜਿਹੜੇ ਪਹਿਲੇ ਐਸਟੀਮੇਟਡ ਸੀਗੇ।
ਹੂੰ ਹੂੰ ਹੂੰ
ਤੁਸੀਂ ਦੇਖੋ ਵੀ ਲੋਕ ਸਭਾ ਦੀਆਂ ਚੋਣਾਂ ਵਿੱਚ ਮੇਰਾ ਖਿਆਲ 16 ਜਾਂ 17 ਸੀਟਾਂ ਸਾਰੀਆਂ ਭਾਰਤੀ ਜਨਤਾ ਪਾਰਟੀ ਨੂੰ ਮਿਲੀਆਂ ਨੇ।
ਹੂੰ
ਬਹੁਤ ਬੁਰੀ ਹਾਲਤ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਹੋਈ ਹੈ। ਸੋ ਉਸ ਮਾਮਲੇ ਵਿੱਚ ਭਾਰਤੀ ਜਨਤਾ ਪਾਰਟੀ ਕਦੇ ਵੀ ਵਿਧਾਨ ਸਭਾ ਨਹੀਂ ਸੀ ਜਿੱਤ ਸਕਦੇ। ਇੱਕ ਪੱਤਰਕਾਰ ਦੇ ਤੌਰ ਤੇ ਮੈਂ ਇੱਕ ਦਾਅਵਾ ਕਰ ਸਕਦਾ ਹੈਗਾ।
ਹੂੰ
ਸੋ ਉਹਦੇ 'ਚ ਮੈਨੂੰ ਵੀ ਲੱਗਦਾ ਸੀਗਾ ਵੀ ਗੜਬੜਾਂ ਨੇ ਹੋਈਆਂ ਨੇ।
ਹੂੰ ਹੂੰ
ਹਾਂ, ਪਰ ਸਾਡੇ ਕੋਲ ਗੜਬੜਾਂ ਦੇ ਕੋਈ ਇਸ ਤਰ੍ਹਾਂ ਦੇ ਸਬੂਤ ਨਹੀਂ ਸੀ।
ਸਬੂਤ ਹੈ ਨਹੀਂ ਸੀ ਜੀ।
ਔਰ ਮੈਂ ਇਹ ਵੀ ਕਹਿਣਾ ਚਾਹੁੰਦਾ ਹੈਗਾ ਵੀ ਜਿਸ ਰਾਹ ਤੇ ਭਾਰਤੀ ਜਨਤਾ ਪਾਰਟੀ ਹੁਣ ਪੈ ਗਈ ਹੋਈ ਆ, ਇਹਦੇ ਵਿੱਚੋਂ, ਕਿਉਂਕਿ ਇਹ ਡੈਮੋਕ੍ਰੈਟਿਕ ਸੈਟਅਪ 'ਚ ਨਹੀਂ ਹੈਗੀ ਹੁਣ, ਹਨਾ।
ਹੂੰ ਹੂੰ ਹੂੰ
ਸੋ ਭਾਰਤੀ ਜਨਤਾ ਪਾਰਟੀ ਜਿਸ ਰਾਹ ਤੇ ਪਈ ਹੈਗੀ ਆ, ਇਹਦੇ ਚੋਂ ਇਹਨੂੰ ਹਰਾਉਣਾ ਹੁਣ ਮੁਸ਼ਕਲ ਆ, ਅਸੰਭਵ ਆ, ਕਿਉਂਕਿ ਇਹ ਹੁਣ ਇਮਾਨਦਾਰੀ ਨਾਲ ਜਿੱਤਾਂ ਹਾਸਲ ਨਹੀਂ ਕਰ ਰਹੇ, ਇਹ ਬੇਈਮਾਨੀ ਨਾਲ ਜਿਹੜੀਆਂ ਜਿੱਤਾਂ ਨੇ ਹਾਸਲ ਕਰ ਰਹੇ ਹੈਗੇ।
ਹੂੰ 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 ਹੂੰ
ਸੋ Rahul Gandhi ਨੇ ਵੱਡਾ ਲੇਖ ਲਿਖਿਆ ਹੈਗਾ ਵੀ ਜਿਹੜਾ ਇਹ ਸਾਰਾ ਕੁਝ ਵਾਪਰਿਆ ਹੈਗਾ। ਸੋ Rahul Gandhi ਕਹਿੰਦੇ ਵੀ ਕਈ ਕਿਸਮ ਦਾ ਇਹਦੇ ਵਿੱਚ ਸਰਗਰਮੀ ਹੁੰਦੀ। ਸਭ ਤੋਂ ਪਹਿਲਾਂ ਉਹ ਕਹਿੰਦੇ ਵੀ ਚੋਣ ਕਮਿਸ਼ਨ ਦੀ ਨਿਯੁਕਤੀ।
ਹੂੰ
ਸੋ ਸੁਪਰੀਮ ਕੋਰਟ ਨੇ ਹੁਕਮ ਕੀਤਾ ਸੀਗਾ ਜਿਹੜੀ ਚੋਣ ਕਮਿਸ਼ਨ ਦੀ ਨਿਯੁਕਤੀ ਹੈਗੀ ਆ, ਉਹਦੇ ਵਿੱਚ ਪ੍ਰਧਾਨ ਮੰਤਰੀ ਸ਼ਾਮਲ ਹੋਊਗਾ, ਵਿਰੋਧੀ ਧਿਰ ਦਾ ਨੇਤਾ ਸ਼ਾਮਲ ਹੋਊਗਾ ਤੇ ਚੀਫ ਜਸਟਿਸ ਆਫ ਇੰਡੀਆ ਸ਼ਾਮਲ ਹੋਊਗਾ।
ਹੂੰ ਹੂੰ ਜੀ।
ਕਹਿੰਦਾ ਵੀ ਉੱਥੇ ਇਹਨਾਂ ਨੇ ਗੜਬੜਾਂ ਸ਼ੁਰੂ ਕਰ ਦਿੱਤੀਆਂ, ਇੱਕ ਨਵਾਂ ਕਾਨੂੰਨ ਲਿਆਂਦਾ ਸੁਪਰੀਮ ਕੋਰਟ ਦੇ ਹੁਕਮਾਂ ਨੂੰ ਪਰੇ ਕਰਕੇ, ਉਹਦੇ ਵਿੱਚੋਂ ਚੀਫ ਜਸਟਿਸ ਨੂੰ ਬਾਹਰ ਕੱਢ ਦਿੱਤਾ ਤੇ ਆਪਣਾ ਇੱਕ ਮੰਤਰੀ ਲਾ ਲਿਆ, ਜਿਹੜਾ ਕਿ ਗ੍ਰਹਿ ਮੰਤਰੀ ਨੂੰ ਪਾ ਲਿਆ ਗਿਆ।
ਹੂੰ ਕੈਬਨਿਟ ਮੰਤਰੀ ਪਾਤਾ ਜੀ। ਹੂੰ
ਹੁਣ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਦੋ ਜਣੇ ਹੋ ਗਏ, ਵਿਰੋਧੀ ਧਿਰ ਦਾ ਨੇਤਾ ਇਕੱਲਾ ਰਹਿ ਗਿਆ, ਦੋ ਜਣਿਆਂ ਦੀ ਚੱਲੀ, ਉਹਨਾਂ ਨੇ ਆਪਣਾ ਚੋਣ ਕਮਿਸ਼ਨਰ ਲਾ ਲਿਆ।
ਤੇ ਆਪੋਜੀਸ਼ਨ ਦਾ ਜੀ। ਹੂੰ
ਚੋਣ ਕਮਿਸ਼ਨ ਜਿਹੜਾ ਲਾਇਆ, ਉਹਨਾਂ ਦੋਹਾਂ ਚੋਣ ਕਮਿਸ਼ਨਰਾਂ ਦੇ ਚਿਹਰਿਆਂ ਤੋਂ ਪੜ੍ਹਿਆ ਜਾ ਸਕਦਾ ਵੀ ਉਹ ਡਰ ਦੀ ਹਾਲਾਤ ਵਿੱਚ ਕੰਮ ਕਰ ਰਹੇ ਹੈਗੇ ਆ।
ਹੂੰ ਹੂੰ ਹੂੰ
ਉਹ ਤੋਂ ਬਾਅਦ ਨੰਬਰ 2 ਹੈਗਾ, ਕਹਿੰਦਾ ਵੀ ਜਿਹੜੀ ਵੋਟਰ ਸੂਚੀਆਂ ਵਿੱਚ ਜਿਹੜੀਆਂ ਗੜਬੜਾਂ ਨੇ ਉਹ ਕੀਤੀਆਂ ਜਾਂਦੀਆਂ ਹੈਗੀਆਂ। ਵੋਟਰ ਸੂਚੀ ਵਿੱਚ ਇਹ ਗੜਬੜ ਆ ਜਿਹੜੀ ਉਹਨਾਂ ਨੇ ਜਿਹੜੀਆਂ ਕੀਤੀਆਂ ਨੇ, ਉਹ ਕਹਿੰਦਾ ਵੀ ਜਿਹੜੇ ਬੋਗਸ ਵੋਟਰ ਨੇ ਇੱਕ ਸਟੇਟ ਤੋਂ ਦੂਜੀ ਸਟੇਟ ਵਿੱਚ ਟਰਾਂਸਫਰ ਆ ਜਿਹੜੇ ਕੀਤੇ ਜਾਂਦੇ ਹੈਗੇ ਆ।
ਹੂੰ
ਇਹਦੇ ਤੇ ਨਿਊਜ਼ ਲਾਉਂਡਰੀ ਨੇ ਵੀ ਇੱਕ ਸਟੋਰੀ ਕਰੀ ਸੀ, ਜਿਹਦਾ ਕਿ ਆਪਾਂ ਇਹਦੇ 'ਚ ਹੀ ਵਿਸਤਾਰ ਕਰਦੇ ਹੈਗੇ ਆ। ਸੋ Rahul Gandhi ਕਹਿੰਦੇ ਵੀ, ਤੇ ਤੀਜਾ ਹੈਗਾ ਉਹ ਕਹਿੰਦੇ ਵੀ ਚੋਣਾਂ ਵਾਲੇ ਦਿਨ ਜਿਹੜੀਆਂ ਗੜਬੜੀਆਂ ਹੁੰਦੀਆਂ ਤੇ ਚੋਣਾਂ ਤੋਂ ਅਗਲੇ ਦਿਨਾਂ 'ਚ ਜਿਹੜੀਆਂ ਗੜਬੜੀਆਂ ਹੁੰਦੀਆਂ, ਵੀ ਜਿਹੜੀ ਐਕਚੁਅਲ ਪਰਸੈਂਟੇਜ ਆ ਉਹ ਕੁਛ ਹੁੰਦੀ ਆ, 24 ਘੰਟਿਆਂ ਬਾਅਦ ਜਾਂ 48 ਘੰਟਿਆਂ ਬਾਅਦ ਆ ਜਿਹੜੀ ਉਹ ਜਿਹੜੀ ਹੈਗੀ ਆ ਪਰਸੈਂਟੇਜ ਚੇਂਜ ਕਰਦੇ, ਉਹਦੇ ਚੋਂ ਵੋਟਾਂ ਪਵਾਈਆਂ ਜਾਂਦੀਆਂ ਹੈਗੀਆਂ।
ਹੂੰ ਹੂੰ ਉਹ ਚੇਂਜ ਹੋ ਜਾਂਦੀ ਹੈ। ਹੂੰ
ਹੁਣ Rahul Gandhi ਨੇ ਜਿਹੜੇ ਅੰਕੜੇ ਦਿੱਤੇ ਹੈਗੇ ਆ, ਉਹ ਕਹਿੰਦਾ ਵੀ ਮੈਂ ਮਹਾਰਾਸ਼ਟਰ ਦੀ ਤੁਹਾਨੂੰ ਉਦਾਹਰਨ ਦਿੰਦਾ ਹੈਗਾ। 2019 ਦੀਆਂ ਚੋਣਾਂ ਵਿੱਚ ਮਹਾਰਾਸ਼ਟਰ ਦੀ ਕੁੱਲ ਵੋਟ ਸੀਗੇ 8.9 ਕਰੋੜ, it means 8 crore ਤੇ 90 ਲੱਖ, ਹਨਾ।
90 ਲੱਖ ਜੀ।
2024 ਦੀਆਂ ਚੋਣਾਂ ਵਿੱਚ ਜਿਹੜੇ ਵੋਟਰ ਆ ਉਹ ਹੋ ਗਏ 9 ਕਰੋੜ ਤੇ 29 ਲੱਖ, ਹਨਾ, ਵੀ ਥੋੜਾ ਜਿਹਾ ਜਿਹੜਾ ਫਰਕ ਆ ਉਹ ਪੈਣਾ ਸੀ ਕਿਉਂਕਿ ਨਵੇਂ ਵੋਟਰ ਆ ਜਿਹੜੇ ਸ਼ਾਮਲ ਹੋ ਜਾਂਦੇ ਆ।
ਹੂੰ ਹੂੰ ਜੀ, ਪਾਪੂਲੇਸ਼ਨ ਜੀ।
ਉਹ ਕਹਿੰਦਾ ਵੀ ਨਵੰਬਰ 2024 ਵਿੱਚ ਇਹ ਵੋਟਰ ਹੋ ਗਏ 9 ਕਰੋੜ 70 ਲੱਖ, ਜੂਨ ਵਿੱਚ 9 ਕਰੋੜ 29 ਲੱਖ ਤੇ ਨਵੰਬਰ ਵਿੱਚ 9 ਕਰੋੜ 70 ਲੱਖ ਹੋ ਜਾਂਦੇ ਆ।
ਹੂੰ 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 ਮਤਲਬ ਉਹ ਜਿਹੜਾ 40 ਲੱਖ ਇੱਥੇ ਵੱਧ ਗਿਆ, 41 ਲੱਖ ਵੱਧ ਗਿਆ ਜੀ।
ਹਾਂ, 41 ਲੱਖ ਵਧਾਤਾ। ਉਹ ਕਹਿੰਦੇ ਵੀ 19 ਤੋਂ ਲੈ ਕੇ 24 ਤੱਕ ਸਿਰਫ 31 ਲੱਖ ਵੋਟਰ ਵਧੇ ਆ 5 ਸਾਲਾਂ 'ਚ, ਤੇ 5 ਮਹੀਨਿਆਂ 'ਚ 41 ਲੱਖ ਵੋਟਰ ਵਧ ਗਿਆ।
ਜੀ ਜੀ।
ਜਿਹੜਾ ਕਿ ਬੋਗਸ ਪਾਇਆ ਗਿਆ, ਹਨਾ, ਵੀ ਇਹ ਬੋਗਸ ਵੋਟਰ ਹੈਗੇ ਆ। ਸੋ ਬੋਗਸ ਵੋਟਰ ਦਾ ਹੁਣ ਤੁਸੀਂ ਦੇਖੋ, ਉਹ ਕਹਿੰਦਾ ਵੀ ਬੋਗਸ ਵੋਟਰ ਫਿਰ ਸੈੱਟ ਕਿੱਦਾਂ ਕੀਤੇ ਜਾਂਦੇ ਆ। ਉਹ ਕਹਿੰਦਾ ਵੀ 1 ਲੱਖ ਬੂਥ ਆ ਮਹਾਰਾਸ਼ਟਰ ਵਿੱਚ, ਉਹਨਾਂ 1 ਲੱਖ ਬੂਥਾਂ ਵਿੱਚ ਵੋਟਾਂ ਨਹੀਂ ਵਧੀਆਂ, ਸਿਰਫ 12,000 ਬੂਥਾਂ ਵਿੱਚ ਵੋਟਾਂ ਵਧੀਆਂ ਜਿੱਥੋਂ ਭਾਰਤੀ ਜਨਤਾ ਪਾਰਟੀ ਹਾਰਦੀ ਸੀ, ਹਨਾ, ਬਾਕੀਆਂ ਵਿੱਚ ਨਹੀਂ, ਹਨਾ।
ਹੂੰ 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 ਹੂੰ।
ਇਹ 85 ਕਨਸਟੀਚੁਐਂਸੀ ਵਿੱਚ ਭਾਰਤੀ ਜਨਤਾ ਪਾਰਟੀ ਹਾਰਦੀ ਸੀ, ਉਹਨਾਂ ਵਿੱਚ ਬੋਗਸ ਵੋਟਰ ਆ ਜਿਹੜੇ
ਮਤਲਬ ਉੱਥੇ ਹੀ ਵੋਟਰਾਂ ਦੀ ਗਿਣਤੀ ਵਧੀ ਆ।
ਵਧੀਆ ਹੈਗੀ ਆ। ਉੱਥੇ ਜਿਹੜੀ ਇਹ 41 ਲੱਖ ਵੋਟ ਆ ਜਿਹੜੀ ਉੱਥੇ ਵਧਾਈ ਗਈ ਆ ਔਰ ਉਹਨਾਂ ਚੋਂ ਉਹ ਹਾਰਨ ਵਾਲੀਆਂ ਸੀਟਾਂ ਚੋਂ ਭਾਜਪਾ ਜਿੱਤਦੀ ਹੈਗੀ ਆ।
ਹੂੰ ਜਿੱਤੀ ਹੈਗੀ ਆ ਜੀ।
ਹੁਣ ਨਿਊਜ਼ ਲਾਉਂਡਰੀ ਆ, ਇੱਕ ਵੱਖਰਾ ਹੋਰ ਬਹੁਤ ਵਧੀਆ ਵੈਬਸਾਈਟ ਹੈਗੀ ਆ, ਉਹਨੇ ਇੱਕ ਸਟੋਰੀ ਕਰੀ ਹੈਗੀ ਆ।
ਅਦਾਰਾ ਜੀ। ਹੂੰ
ਉਹਨੇ ਉੱਤਰ ਪ੍ਰਦੇਸ਼ ਦੀਆਂ 3 ਵਿਧਾਨ ਸਭਾ ਸੀਟਾਂ ਮੇਰਠ, ਛਾਉਣੀ ਤੇ ਹਾਪੜ ਦਾ ਜਿਹੜਾ ਉਹ ਕਰਿਆ ਹੈਗਾ।
ਹੂੰ ਜੀ।
ਉਹਦੇ ਵਿੱਚੋਂ ਜਿਹੜੀਆਂ ਵੋਟਾਂ ਬਣਾਉਂਦੇ ਆ ਉਹ BLO ਬਣਾਉਂਦਾ।
ਹੂੰ ਹੂੰ
ਉੱਥੇ ਕਿਸੇ ਟੀਚਰ ਨੂੰ BLO ਲਾਇਆ ਜਾਂਦਾ। ਵੋਟਰ ਜਦੋਂ ਤੁਸੀਂ ਆਪਣੀ ਵੋਟ ਲਈ ਅਪਲਾਈ ਕਰਦੇ ਹੋ ਤਾਂ BLO ਨੇ ਸੰਕਸ਼ਨ ਕਰਨੀ ਹੈ ਵੀ ਇਹ ਵੋਟ ਬਣੇ।
ਜੀ। ਹੂੰ ਹੂੰ
ਇੱਕ ਲੇਡੀ BLO ਕਹਿੰਦੀ ਹੈ ਵੀ ਮੇਰੇ ਕੋਲ ਰਾਤ ਨੂੰ 2-2 ਹਜ਼ਾਰ ਲੈਟਰਾਂ ਆਉਂਦੀਆਂ ਰਹੀਆਂ, ਇਹ BJP ਦੇ ਬੰਦੇ ਲਿਆਉਂਦੇ ਰਹੇ ਆ ਵੀ ਇਹਦੇ ਤੇ ਸਾਈਨ ਕਰ, ਵੀ ਅਸੀਂ ਇਹ ਵੋਟਾਂ ਬਣਾਉਣੀਆਂ।
ਹੂੰ ਜੀ। ਹੂੰ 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 ਹੂੰ
ਹਰ ਰੋਜ਼ 1800 2000 ਕਹਿੰਦੇ ਸਾਈਨ ਕਰਾਉਣਾ। ਉਹਦੇ ਚੋਂ ਨਿਊਜ਼ ਲਾਉਂਡਰੀ ਨੇ ਕਰਿਆ ਵੀ ਇੱਕੋ ਹੀ ਕਲੋਨੀ ਵਿੱਚ 5-5 ਹਜ਼ਾਰ ਵੋਟਰ ਜਿਨ੍ਹਾਂ ਦਾ ਕੋਈ ਐਡਰੈਸ ਨਹੀਂ, ਸਿਰਫ ਇਹ ਲਿਖਿਆ ਹੋਇਆ RHA colony Meerut, ਕੋਈ ਹਾਊਸ ਨੰਬਰ ਨਹੀਂ, ਕੋਈ ਕੁਛ ਨਹੀਂ, ਤੇ ਉਹ ਬੰਦੇ ਦਾ ਵੀ ਕੋਈ ਨਹੀਂ, ਸਿਰਫ ਨਾਂ ਲਿਖਿਆ ਗਿਆ ਵੋਟਰ ਤੇ।
ਹੂੰ ਹੂੰ ਜੀ। ਹੂੰ
ਨਹੀਂ, ਉੱਥੇ ਬੰਦੇ ਦਾ ਨਾਂ ਹੁੰਦਾ, ਐਡਰੈਸ ਹੁੰਦਾ ਤੇ ਉਹਦਾ ਜਿਹੜਾ ਹੈਗਾ ਉਹਦੀ ਡੇਟ ਆਫ ਬਰਥ ਆ।
ਹੂੰ ਐਡਰੈਸ ਪ੍ਰੋਪਰ ਹੁੰਦਾ ਜੀ।
ਜਿਹੜੇ ਨਵੇਂ ਜਿਹੜੇ ਵੋਟਰ ਕਾਰਡ ਆ ਉਹ ਆਏ ਹੈਗੇ ਆ ਨਾ, ਕੋਈ ਡੇਟ ਆਫ ਬਰਥ ਨਹੀਂ, ਕੋਈ ਨਹੀਂ, ਸਿਰਫ ਨਾਂ ਆ ਤੇ ਸਿਰਫ ਉੱਤਰ ਪ੍ਰਦੇਸ਼ ਲਿਖਿਆ ਹੋਇਆ, ਹਨਾ, ਤੇ ਬਹੁਤਿਆਂ 'ਚ ਵੀ ਉੱਤਰ ਪ੍ਰਦੇਸ਼ ਹੈ ਜਿਹੜਾ ਲਿਖਿਆ ਹੋਇਆ।
ਹੂੰ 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 ਹੂੰ
ਹੁਣ ਜਿਹੜਾ Rahul Gandhi ਨੇ ਸਵਾਲ ਉਠਾਇਆ ਵੀ ਇੱਕ ਤਾਂ 5 ਸਾਲਾਂ ਵਿੱਚ 31 ਲੱਖ ਵੋਟ ਵਧੀ ਆ, 5 ਮਹੀਨਿਆਂ ਵਿੱਚ 41 ਲੱਖ ਵੋਟ ਵੱਧ ਗਈ ਹੋਈ ਹੈ ਨਾ।
ਜੀ। ਹੂੰ
ਸੋ ਹੁਣ ਜਿਹੜਾ ਕਹਿੰਦਾ ਵੀ ਜਿਹੜੀ ਵੋਟ ਪਰਸੈਂਟੇਜ ਇਹ ਵਧਾਉਂਦੇ ਹੈਗੇ ਆ, ਕਹਿੰਦਾ ਚੋਣ ਕਮਿਸ਼ਨ ਦਾ ਕੰਮ ਹੁੰਦਾ ਵੀ ਐਗਜ਼ੈਕਟ VOTING ਦੀ ਫਿਗਰ ਦੇਵੇ ਵੀ ਇੰਨੀਆਂ ਵੋਟਾਂ ਪਈਆਂ। ਚੋਣ ਕਮਿਸ਼ਨ ਵੋਟਾਂ ਦੀ ਗਿਣਤੀ ਨਹੀਂ ਦੱਸ ਰਿਹਾ, ਪਰਸੈਂਟੇਜ ਦੱਸ ਰਿਹਾ।
ਹੂੰ ਹੂੰ
ਇੱਥੇ ਗੜਬੜਾ ਹੁੰਦੀ ਹੈ, ਪਰਸੈਂਟੇਜ ਵਿੱਚ ਤੁਸੀਂ ਵੋਟਾਂ ਅੱਗੜ ਪਿਛੜ ਕਰ ਸਕਦੇ ਹੋ।
ਜੀ ਜੀ।
ਹੁਣ ਉਹ ਕਹਿੰਦਾ ਹੈਗਾ ਵੀ ਜਦੋਂ ਵੋਟਾਂ ਖਤਮ ਹੋਈਆਂ ਤਾਂ ਦੱਸਿਆ ਗਿਆ ਵੀ 58% ਦੀ VOTING ਹੋਈ ਆ, ਪਰ 48 ਘੰਟਿਆਂ ਬਾਅਦ ਦੱਸਿਆ ਗਿਆ 66% ਦੀ VOTING ਹੋਈ ਆ।
ਹੂੰ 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 ਹੂੰ
It means 7.83% vote ਵਧੀ ਹੈਗੀ ਆ, ਜਿਹੜੀ ਕਿ ਪਿਛਲੇ 10 ਸਾਲਾਂ 'ਚ ਕਦੇ ਵੀ ਨਹੀਂ ਵਧੀ।
ਜੀ।
ਫਿਰ ਉਹਨੇ ਦਿੱਤਾ, ਕਹਿੰਦਾ ਵੀ 2009 ਵਿੱਚ ਵੋਟਾਂ ਖਤਮ ਹੋਣ ਤੋਂ ਬਾਅਦ ਦੱਸਿਆ ਗਿਆ ਵੀ 60% ਦੀ ਵੋਟ ਪਈ ਆ, ਪਰ 24 ਘੰਟਿਆਂ ਵਿੱਚ ਆਇਆ ਵੀ ਮਾੜੀ ਜੀ ਵੱਧ ਹੈਗੀ ਆ, 59.50% ਪਈ ਆ ਐਗਜ਼ੈਕਟ ਵੋਟ।
ਹੂੰ
ਵੀ it means ਅੱਧਾ ਪਰਸੈਂਟ ਘਟੀ ਆ ਐਕਚੁਅਲ ਨਾਲੋਂ।
ਘਟੀ ਆ ਜੀ। ਹੂੰ
2014 ਦੀਆਂ ਵੋਟਾਂ ਵਿੱਚ 62% ਪਰਸੈਂਟੇਜ ਆਇਆ ਫਸਟ ਵੀ 62% ਆ, ਫਿਰ ਮਤਲਬ ਕਿ ਐਗਜ਼ੈਕਟ ਫਿਗਰ ਆਈ ਵੀ 63.8%, ਮੀਨਸ 1% ਵਧਿਆ, ਜਿਹੜਾ ਕਿ ਜਾਇਜ਼ ਮੰਨਿਆ ਜਾਂਦਾ ਵੀ 1% ਵਧਣਾ।
ਹੂੰ ਜੀ। ਹੂੰ
2019 ਦੀਆਂ ਚੋਣਾਂ ਵਿੱਚ 60.46% ਵੋਟ ਐਕਚੁਅਲ ਪਈ ਦੱਸੀ ਗਈ, ਪਰ ਬਾਅਦ ਦਾ ਅੰਕੜਾ 24 ਘੰਟੇ ਬਾਅਦ ਆਇਆ ਵੀ 61% ਹੈ, it means ਅੱਧਾ ਪਰਸੈਂਟ ਵੋਟ ਜਿਹੜੀ ਵਧੀ ਹੈਗੀ, ਜਿਹੜੀ ਕਿ ਜਾਇਜ਼ ਹੈਗੀ ਆ।
ਹੂੰ ਥੋੜ੍ਹਾ ਜਿਹਾ ਹੀ ਮੇਰਾ ਜੀ। ਹੂੰ
ਕਹਿੰਦਾ 2024 ਦੇ ਵਿੱਚ ਕੀ ਹੋਇਆ, ਐਕਚੁਅਲ ਫਿਗਰ ਆਈ 58.22%, ਪਰ 24 ਘੰਟੇ 48 ਘੰਟੇ ਬਾਅਦ ਉਹਨੂੰ 66% ਕਰ ਦਿੱਤਾ ਗਿਆ, 7.83, ਲਗਭਗ 8% ਵੋਟ ਆ ਜਿਹੜੀ ਵਧੀ,
ਹੂੰ ਹੂੰ ਜਿਹੜੀ ਮਤਲਬ ਵੀ ਇੱਕ ਤਰ੍ਹਾਂ ਦੀ ਕਹਿੰਦੇ ਵੀ ਇੰਨੀ ਕਾਊਂਟ ਹੀ ਨਹੀਂ ਹੋਈ ਜੀ।
ਜਿਹੜੀ BJP ਨੂੰ ਜਿਹੜੀ ਗਈ ਹੈ ਨਾ।
ਹੂੰ
ਤੇ ਉਹਦੇ ਚ ਹੁਣ ਉਹ ਕਹਿੰਦਾ ਵੀ ਇੱਕ ਬੂਥ ਤੇ 600 ਵੋਟਾਂ ਨੇ ਵਧੀਆਂ ਨੇ, ਹਨਾ।
ਹੂੰ
ਕਹਿੰਦਾ ਵੀ ਹੁਣ ਇਹ 5 ਵਜੇ ਤੋਂ ਬਾਅਦ ਉਹ ਕਹਿੰਦੇ ਵੀ ਇੱਕ ਬੂਥ ਤੇ, ਇੱਕ ਬੂਥ ਦੀ ਉਹਨੇ ਗੱਲ ਦੱਸੀ ਆ, 600 ਵੋਟ ਵਧੀ ਆ। ਉਹ ਕਹਿੰਦਾ ਜੇ 600 ਵੋਟ ਵਧੀ ਆ, ਜੇ ਇੱਕ ਬੰਦਾ ਵੋਟ ਪਾਉਣ ਲਈ 1 ਮਿੰਟ ਲਾਉਂਦਾ ਤਾਂ 1 ਘੰਟੇ ਵਿੱਚ 60 ਵੋਟਾਂ ਭੁਗਤੀਆਂ।
ਹੂੰ ਜੀ।
It means 600 vote ਭੁਗਤਾਉਣ ਲਈ 10 ਘੰਟੇ ਬੂਥ ਖੁੱਲ੍ਹਾ ਰਹਿਣਾ ਚਾਹੀਦਾ ਸੀ, ਜਿਹੜਾ ਕਿ ਨਹੀਂ ਖੁੱਲ੍ਹਿਆ, ਹਨਾ।
ਹੂੰ ਹੂੰ ਹੂੰ
It means 5 ਵਜੇ ਤੋਂ ਬਾਅਦ 10 ਘੰਟੇ ਤੱਕ ਉਹ ਬੂਥ ਖੁੱਲ੍ਹਿਆ ਦਿਖਾਉਣਾ ਚਾਹੀਦਾ ਸੀ, ਜਿਹੜਾ ਕਿ ਨਹੀਂ ਦਿਖਾਇਆ ਗਿਆ ਵੀ ਖੁੱਲ੍ਹੇ, ਉਹ ਸਿਰਫ ਇਲੈਕਟ੍ਰੋਨਿਕਲੀ ਪਾ ਦਿੱਤੀਆਂ ਗਈਆਂ।
ਹੂੰ ਹੂੰ
ਹੁਣ ਦਾ ਵਾਇਰ ਨੇ ਇੱਕ ਕਰੀ ਹੈਗੀ ਆ ਵੀ ਇਹ ਜਿਹੜਾ ਬਹੁਤ ਵੱਡਾ ਕਹਿੰਦੇ ਵੀ ਧੰਦਾ ਚੱਲ ਰਿਹਾ, ਉਹਦੇ ਵਿੱਚੋਂ ਕਾਨੂੰਨ ਬਦਲੇ ਗਏ ਹੈਗੇ ਆ।
ਜੀ। ਹੂੰ
ਕਾਨੂੰਨ ਕੀ ਬਦਲੇ ਗਏ ਹੈਗੇ ਆ ਵੀ ਜਿਹੜਾ ਵੋਟਾਂ ਦੀ ਟੀਵੀ ਫੁਟੇਜ ਆ ਉਹ ਹੁਣ ਕਿਸੇ ਨੂੰ ਨਹੀਂ ਦਿਖਾਈ ਜਾਵੇਗੀ, ਹਨਾ।
ਹੂੰ ਜੀ। ਮਤਲਬ ਜਿਹੜੀਆਂ ਵੋਟਾਂ ਪੈਂਦੀਆਂ ਦੀ ਅੰਦਰਲੇ ਬੰਨੇ।
ਹਾਂ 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 ਹਾਂ, ਵੀ ਜੇ ਕੋਈ ਵਿਰੋਧੀ ਧਿਰ ਮੰਗ ਲੈਂਦੀ ਹੈ।
ਹੂੰ
ਤੇ ਇੱਕ ਹੋਰ ਜਿਹੜੀ ਹੈਗੀ ਆ, ਉਹ ਕਹਿੰਦੇ ਵੀ ਧਾਰਾ 61 ਤਹਿਤ ਕੀਤੀ ਗਈ ਆ ਵੀ ਉਹ ਵੀ ਲੋਕਾਂ ਨੂੰ ਕੋਈ ਜਾਣਕਾਰੀ ਨਹੀਂ ਦੇਣੀ ਅਸੀਂ।
ਹੂੰ ਹੂੰ
ਉਹ ਕਹਿੰਦਾ ਵੀ ਜਦੋਂ ਇਲੈਕਸ਼ਨ ਕਮਿਸ਼ਨ ਨੇ ਇਹ ਨਵਾਂ ਕਾਨੂੰਨ ਬਣਾਉਣ ਲਈ ਲਾਅ ਮਿਨਿਸਟਰੀ ਨੂੰ ਭੇਜਿਆ ਤਾਂ ਲਾਅ ਮਿਨਿਸਟਰੀ ਨੇ ਨਾ ਕਰਤੇ ਵੀ ਅਸੀਂ ਨਹੀਂ ਇਹ ਕਰ ਸਕਦੇ, ਪਰ ਧੱਕੇ ਨਾਲ ਉਹ ਕਾਨੂੰਨ ਪਾਸ ਕਰਾ ਲਿਆ ਗਿਆ 24 ਘੰਟੇ ਪਹਿਲਾਂ ਵੀ ਇਹ ਸਾਰਾ ਕੁਝ।
ਹੂੰ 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 ਜੀ।
It means Rahul Gandhi ਇਹ ਕਹਿ ਰਹੇ ਹੈਗੇ ਆ ਵੀ ਬਹੁਤ ਵੱਡੀ ਜਿਹੜੀ ਹੈਗੀ ਆ ਉਹ ਧਾਂਦਲੀ ਹੋ ਰਹੀ ਆ। ਹੁਣ ਉਹ ਇੱਕ ਵਿਧਾਨ ਸਭਾ ਨੂੰ ਸੈਂਪਲ ਪੇਪਰ ਵਜੋਂ ਦੇ ਰਹੇ ਆ।
ਹੂੰ
ਕਹਿੰਦਾ ਵੀ ਕਾਮਠੀ ਵਿਧਾਨ ਸਭਾ ਹੈਗੀ ਆ, ਕਾਮਠੀ ਵਿਧਾਨ ਸਭਾ ਵਿੱਚ ਲੋਕ ਸਭਾ ਦੀਆਂ ਚੋਣਾਂ ਵਿੱਚ Congress ਨੂੰ 1,36,000 ਵੋਟਾਂ ਪਈਆਂ, ਭਾਰਤੀ ਜਨਤਾ ਪਾਰਟੀ ਨੂੰ 1,19,000 ਵੋਟਾਂ ਪਈਆਂ।
ਜੀ।
ਪਰ ਵਿਧਾਨ ਸਭਾ ਵਿੱਚ ਜਦੋਂ 5 ਮਹੀਨਿਆਂ ਬਾਅਦ ਵਿਧਾਨ ਸਭਾ ਹੁੰਦੀ ਆ ਤਾਂ Congress ਨੂੰ ਤਾਂ 19 ਹੀ ਵੋਟਾਂ ਪਈਆਂ, 1,34,000, ਪਰ ਭਾਜਪਾ ਨੂੰ 1,75,000 ਵੋਟਾਂ ਪਈਆਂ।
ਹੂੰ ਜੀ।
ਇਸ 1,19,000 ਤੋਂ ਸਿੱਧੀਆਂ ਵੱਧ ਕੇ 1,75,000 ਪਈਆਂ, ਜਦੋਂ ਕਿ Congress ਨੂੰ 19 ਹੀ ਵੋਟਾਂ ਪਈਆਂ।
ਹੂੰ ਹੂੰ ਹੂੰ
ਹੁਣ ਇੰਨੇ ਵੋਟਰ ਕਿੱਥੋਂ ਆਏ?
ਔਰ ਉਹ ਸਾਰੇ ਭਾਜਪਾ ਦੇ ਹੀ ਆ ਗਏ।
19 ਤੋਂ, ਹਾਂ, ਜਿੱਦਾਂ 75 ਆ, ਜਿੱਦਾਂ ਕਿੱਦਾਂ ਆਏ?
ਹੂੰ ਹੂੰ
ਜਦੋਂ ਕਿ ਉਹ ਕਹਿੰਦਾ ਵੀ ਜਿਹੜੀ ਆਬਾਦੀ ਹੈਗੀ ਆ, ਬਾਲਗ ਆਬਾਦੀ, ਉਹ
ਹੂੰ
ਇਹਦੀ ਮਹਾਰਾਸ਼ਟਰ ਦੀ 9 ਕਰੋੜ 54 ਲੱਖ ਹੈਗੀ ਆ ਜਿਹੜੀ ਵੋਟਾਂ ਪਾਉਣ ਦਾ ਅਧਿਕਾਰ ਰੱਖਦੀ ਹੈਗੀ ਆ, ਹਨਾ।
ਜੀ।
It means ਆ ਜਿਹੜਾ ਸਾਰਾ ਕੁਝ ਆ, it means ਬਹੁਤ ਵੱਡਾ ਫਰਜ਼ੀਵਾੜਾ।
ਹੂੰ
ਇਹਨਾਂ ਨੇ ਹਰਿਆਣਾ ਵੀ ਇਦਾਂ ਹੀ ਜਿੱਤਿਆ, ਦਿੱਲੀ ਵੀ ਇਦਾਂ ਹੀ ਜਿੱਤੀ ਹੈ ਤੇ ਮਹਾਰਾਸ਼ਟਰ ਵੀ ਇਦਾਂ ਜਿੱਤਿਆ।
ਜੀ
ਸੋ Rahul Gandhi ਕਹਿ ਰਹੇ ਹੈ ਕਿ ਵੀ ਇਹ ਸਾਡੀ ਜਿਹੜੀ ਡੈਮੋਕ੍ਰੇਸੀ ਆ ਉਹਦੇ ਲਈ ਖਤਰਨਾਕ ਹੈ, ਉਹਦੇ ਚੋਂ ਵਿਰੋਧੀ ਧਿਰਾਂ ਦਾ ਜਿੱਤਣਾ ਹੁਣ ਅਸੰਭਵ ਬਣਾ ਦਿੱਤਾ ਗਿਆ ਜਿਸ ਢੰਗ ਨਾਲ ਇਲੈਕਟ੍ਰੋਨਿਕਲੀ ਇਹ ਵੋਟਾਂ ਚੇਂਜ ਕਰਦੇ ਹੈਗੇ ਆ।
ਜੀ ਜੀ ਬਿਲਕੁਲ ਜੀ, ਦੇਖਦੇ ਹਾਂ ਕਿ ਕੀ ਕੁਝ ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਜਾਂ ਕੀ ਇਸ ਤੇ ਕੋਈ ਕਾਰਵਾਈ ਹੁੰਦੀ ਹੈ ਜਾਂ ਕੋਈ ਡਿਬੇਟ ਕੁਛ ਦੀ ਵੀ ਡਿਸਕਸ਼ਨਸ ਇੱਥੇ ਹੁੰਦੀਆਂ ਨੇ ਜਾਂ ਨਹੀਂ। ਇਹ ਅਜੇ ਆਉਣ ਵਾਲੇ ਭਵਿੱਖ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਕੀ ਕੁਝ ਬਣਦਾ ਹੈਗਾ।